ਸਿਰਫ ਪੈਸੇ ਨਾਲ ਨੌਕਰੀ ਮਿਲਦੀ। ਮੈਂ ਬੱਚਿਆਂ ਨੂੰ ਸੜਕ ਤੇ ਰੇੜਾ ਖਿੱਚ ਕੇ ਆਪਣੇ ਬੱਚੇ ਪੜ੍ਹਾਏ, ਲੇਕਿਨ ਅੱਜ ਉਹ ਧੱਕੇ ਖਾਂਦੇ ਫਿਰਦੇ। ਧੱਕੇ ਖਾ ਖਾ ਕੇ ਅੱਕ ਗਿਆ ਜੀ ਨੌਕਰੀ। ਹਰ ਸਾਲ ਮੇਰਾ ਬੱਚਾ ਫਾਰਮ ਭਰਦਾ, ਲੇਕਿਨ ਨੌਕਰੀ ਨਹੀਂ ਮਿਲਦੀ। ਹਰ ਸਾਲ ਮੇਰੇ ਬੱਚੇ ਨੇ ਕੋਸ਼ਿਸ਼ ਕਰਦਾ, ਲੇਕਿਨ ਕਿਤੋਂ ਕੋਈ
ਫਿਰ ਕਿਉਂ ਅੱਜ
ਚਾਲੀ ਸਾਲ ਤੋਂ ਰੇੜਾ ਕਰਦਾ ਪਿਆ ਆ। ਮੇਰੇ ਪੜਦਾਦਾ ਜੀ, ਇਹ ਇਹ ਦੇਖੋ ਫਰੀਡਮ ਫਾਈਟਰਾਂ ਦਾ ਹਾਲ ਹੈ। ਸਾਰੀ ਜ਼ਿੰਦਗੀ ਸਾਨੂੰ ਕਿਸੇ ਸਰਕਾਰ ਨੇ ਕੋਈ ਕੋਈ ਸਹੂਲਤ ਨਹੀਂ। ਆਪਣੇ ਬੱਚੇ ਨੇ
ਪੰਜਾਬ ਸਰਕਾਰ ਵੱਲੋਂ ਆਪਣੇ ਵਿਧਾਇਕਾਂ ਦੇ ਬੱਚਿਆਂ ਨੂੰ ਨੌਕਰੀ ਦੇਣ ਦੇ ਮਾਮਲੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ lok insaaf party ਦੇ ਆਗੂ ਰਣਧੀਰ ਸਿੰਘ ਸਿਵੀਆ ਦੀ ਅਗਵਾਈ ਵਿੱਚ ਪ੍ਰਦਰਸ਼ਨ ਕਰਦੇ ਹੋਏ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਪਹੁੰਚੇ ਸਨ। ਇਸ ਦੌਰਾਨ ਇੱਕ ਪ੍ਰਦਰਸ਼ਨਕਾਰੀ ਵੱਲੋਂ ਆਪਣੇ ਆਪ ਤੇ ਜਲਣਸ਼ੀਲ ਨੁਮਾ ਤਰਲ ਪਦਾਰਥ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਪੁਲਿਸ ਨੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ।
ਛੋਟਾ ਬੱਚਾ ਮੇਰਾ ਬਾਰਾਂ ਸਾਲਾਂ ਦਾ, ਮੇਰਾ ਪੈਨਸ਼ਨ ਲਾ ਰਿਹਾ ਸੜਕ ਤੇ ਬਹਿ ਕੇ।
ਉੱਪਰ ਰੱਖ ਯਾਰ, ਮਾਈਕ ਥੱਲੇ ਰੱਖ, ਮਾਈਕ ਥੱਲੇ ਰੱਖ, ਮਾਈਕ ਥੱਲੇ ਕਰ ਯਾਰ।
ਅੱਜ ਮੈਂ ਮੈਂ ਦੁਖੀ ਹੋ ਕੇ ਕੰਮ ਕਰ ਰਿਹਾ। ਮੈਂ ਧੱਕੇ ਖਾ ਖਾ ਕੇ, ਮੈਨੂੰ ਨਹੀਂ ਪਤਾ ਸੀ ਕਿ ਫਰੀਡਮ ਫਾਈਟਰਾਂ ਦੀ ਜਿਨ੍ਹਾਂ ਨੇ ਅੰਗ- ਅੰਗਰੇਜ਼ ਰਾਜ ਚ ਕੈਦਾਂ ਕੱਟੀਆਂ ਨੇ, ਉਹਨਾਂ ਦੀ ਕੋਈ ਵੈਲਿਊ ਨਹੀਂ। ਔਰ ਮੁੱਲ ਪੈ ਰਿਹਾ ਤੇ ਪੈਸੇ ਵਾਲੇ ਦਾ ਪੈ ਰਿਹਾ। ਸਿਰਫ ਪੈਸੇ ਨਾਲ ਨੌਕਰੀ ਮਿਲਦੀ। ਮੈਂ ਬੱਚਿਆਂ ਨੂੰ ਸੜਕ ਤੇ ਰੇੜਾ ਖਿੱਚ ਕੇ ਆਪਣੇ ਬੱਚੇ ਪੜ੍ਹਾਏ, ਲੇਕਿਨ ਅੱਜ ਉਹ ਧੱਕੇ ਖਾਂਦੇ ਫਿਰਦੇ ਨੇ ਸੜਕਾਂ ਤੇ। ਕੋਈ ਮੇਰੀ ਜ਼ਿੰਦਗੀ ਨਹੀਂ। ਚਾਲੀ ਸਾਲ ਤੋਂ ਮੈਂ ਮਰਦਾ ਰਿਹਾ। ਮੇਰਾ ਛੋਟਾ ਬੱਚਾ ਬਾਰਾਂ ਸਾਲ ਦਾ, ਉਹ ਵੀ ਇੱਥੇ ਆ। ਉਹ ਵੀ ਮੈਨੂੰ ਲੋਕੀ ਲਾਹਨਤਾਂ ਪਾਉਂਦੇ ਨੇ ਕਿ ਬੱਚੇ ਨੂੰ ਕੋਈ ਚੰਗੇ ਕੰਮ 'ਚ ਪਾਓ।
ਓ ਯਾਰ, ਪਰ ਲੋਕ ਜਾ ਯਾਰ, ਇੱਕ ਮਿੰਟ ਸਰਾਣਾ, ਇੱਕ ਮਿੰਟ ਰੁਕ ਜਾ।
ਮੈਂ ਕਿਹਾ ਇਹਨੂੰ ਆਈਟੀਆਈ ਕਰਾਈ ਹੈ, ਪਲੱਸ ਟੂ ਕਰਕੇ ਬੀਏ ਕਰ ਰਿਹਾ, ਲੇਕਿਨ ਭਾਜੀ ਪੈਸੇ ਦੀ ਕਮੀ ਹੈ।
ਆ ਲੈ ਜਰਾ। ਇੱਕ ਮਿੰਟ ਕੱਢ ਦੇ।
ਆਹ ਦੇਖੋ ਫਰੀਡਮ ਫਾਈਟਰਾਂ ਦਾ ਹਾਲ ਦੇਖ ਲਓ।
ਲੈ ਫਟਾਫਟ।
ਕਿਉਂ ਕੀਤਾ ਤੁਸੀਂ ਇਹ ਕੰਮ?
ਮਹਾਰਾਜ, ਮੈਂ ਦੁਖੀ ਹੋ ਕੇ ਕੀਤਾ ਕਿ ਮੈਨੂੰ ਚਾਲੀ ਸਾਲ ਸੜਕ ਤੇ ਮੇਰੇ ਗੁਜ਼ਰ ਗਏ ਨੇ। ਚਾਲੀ ਸਾਲਾਂ ਤੋਂ ਮੈਂ ਰੇੜਾ ਖਿੱਚਦਾ ਆ ਰਿਹਾ, ਪਰ ਮੈਨੂੰ ਮੇਰੀ ਕੋਈ ਸੁਣਵਾਈ ਨਹੀਂ। ਆਹ ਦੇਖੋ ਮੇਰੇ ਦਾਦਾ ਜੀ ਫਰੀਡਮ ਫਾਈਟਰ, ਉਹ ਉਹ ਤਾਂਬਰ ਪੱਤਰ ਬਣੇ ਗਿਆਨੀ ਜੈਲ ਸਿੰਘ ਤੋਂ, ਇੰਦਰਾ ਗਾਂਧੀ ਤੋਂ, ਪ੍ਰਤਾਪ ਸਿੰਘ ਕੈਰੋਂ ਤੋਂ, ਲੇਕਿਨ ਮੁੱਲ ਕਿਸੇ ਨੇ ਕਿਸੇ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਅੱਜ ਵੀ ਲੋਕੀ ਲਾਹਨਤਾਂ ਪਾਉਂਦੇ ਨੇ ਮੈਨੂੰ ਕਿ ਤੂੰ ਆਪਣੇ ਬੱਚਿਆਂ ਨੂੰ, ਆ ਦੇਖੋ ਹੱਥ ਦੇਖੋ ਮੇਰੇ ਬੱਚੇ ਦੇ, ਡਾਕਟਰਾਂ ਨੇ ਮਨਾ ਕੀਤਾ ਵੀ ਇਹਨਾਂ ਤੋਂ ਕੰਮ ਨਾ ਕਰਾਓ, ਲੇਕਿਨ ਮੇਰੇ ਨਾਲ ਕੰਮ ਕਰ।
ਤੁਸੀਂ ਮੰਨਦੇ ਨੇ ਸਰ ਇਹ ਗਲਤ ਗੱਲ ਹੈ? ਤੁਸੀਂ ਤੇਲ ਕਿਹਾ, ਤੇਲ ਪਾਇਆ, ਆਤਮ ਹੱਤਿਆ ਕਰਨ ਲੱਗੇ ਹੋ।
ਭਾਜੀ, ਮੈਂ ਮੈਂ ਰੋਜ਼ ਦੇ ਮਰਨ ਨਾਲੋਂ ਇੱਕ ਦਿਨ ਦਾ ਮਰਨਾ ਚੰਗਾ। ਮੈਂ ਹੁਣ ਧੱਕੇ ਖਾ ਖਾ ਕੇ ਅੱਕ ਗਿਆ ਜੀ ਨੌਕਰੀ। ਹਰ ਸਾਲ ਮੇਰਾ ਬੱਚਾ ਫਾਰਮ ਭਰਦਾ, ਲੇਕਿਨ ਨੌਕਰੀ ਨਹੀਂ ਮਿਲਦੀ। ਹਰ ਸਾਲ ਮੇਰੇ ਬੱਚੇ ਨੇ ਕੋਸ਼ਿਸ਼ ਕਰਦਾ, ਲੇਕਿਨ ਕਿਤੋਂ ਕੋਈ ਆ ਦੇਖੋ, ਆ ਮੇਰਾ ਛੋਟਾ ਬੱਚਾ, ਆ ਦੇਖੋ ਪੈਂਚਰ ਲਾਉਂਦਾ ਆ।
ਫਿਰ ਕਿਉਂ ਅੱਜ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਿਉਂ ਕੀਤੀ?
ਦੇਖੋ ਆ ਹੱਥਾਂ ਦਾ, ਇਹ ਦੋਨੇ ਬੇਟੇ ਮੇਰੇ ਨਾਲ ਰੇੜਾ ਖਿੱਚ ਰਹੇ ਨੇ ਤੇ ਮੈਂ ਕੀ ਕਰਨਾ ਭਾਜੀ? ਸਰਕਾਰ, ਕਿਸੇ ਸਰਕਾਰ ਨੇ ਵੀ ਬਾਂਹ ਨਹੀਂ ਫੜੀ ਸਾਡੀ।
ਤੁਸੀਂ ਕਦੇ ਸਰਕਾਰ ਦੁਆਰੇ, ਤੁਸੀਂ ਸਰਕਾਰੀ ਦੁਆਰੇ ਗਏ ਹੋ ਕਦੇ?
ਡੈਡੀ ਮੇਰੇ ਨੇ। ਮੈਂ ਕਿਹਾ ਜੀ, ਆ ਮੇਰਾ ਬੱਚਾ ਹਰ ਸਾਲ ਫਾਰਮ ਭਰਦਾ ਭਾਜੀ, ਮੈਂ ਕਿ ਕਿਹਦੇ ਕੋਲ ਜਾਵਾਂ, ਦੱਸੋ ਮੈਨੂੰ।
ਇਹਦੇ ਨਾਲ ਕੋਈ ਹੱਲ ਨਿਕਲ ਜਾਊਗਾ ਜੀ?
ਮੈਂ ਕਿਹਾ ਜੀ ਹੱਲ ਤੇ- ਭਾਜੀ ਕੋਈ ਖਹਿੜਾ ਤੇ ਛੁੱਟ ਜਾਏਗਾ ਦੁਨੀਆ ਤੋਂ, ਕੀ ਕਰਾਂਗਾ ਫਿਰ?
ਮੁਕੇਸ਼ ਪਾਂਡੇ ਮੁਰਦਾਬਾਦ! ਮੁਕੇਸ਼ ਪਾਂਡੇ।
ਇਨਕਲਾਬ, ਇਨਕਲਾਬ, ਇਨਕਲਾਬ! ਮੁਕੇਸ਼ ਪਾਂਡੇ, ਗਰੀਬਾਂ ਦਾ ਹੱਕ ਖਾਣ ਵਾਲਾ।
ਰਕੇਸ਼ ਪਾਂਡੇ, ਗਰੀਬਾਂ ਦਾ ਹੱਕ ਖਾਣ ਵਾਲਾ ਰਕੇਸ਼ ਪਾਂਡੇ, ਰਕੇਸ਼ ਪਾਂਡੇ, ਰਕੇਸ਼ ਪਾਂਡੇ, ਰਕੇਸ਼ ਪਾਂਡੇ।
ਅੱਜ ਵਿਧਾਨ ਸਭਾ ਹਲਕਾ ਉੱਤਰੀ ਵੱਲੋਂ ਜਿਹੜੇ ਅਸੀਂ ਪਿਛਲੇ ਕਰੀਬ ਦੋ ਮਹੀਨੇ ਤੋਂ ਸਮੁੱਚੀ ਟੀਮ ਸਾਡੀ ਜਿਹੜੀ ਲੜੀਵਾਰ ਭੁੱਖ ਹੜਤਾਲ ਤੇ ਬੈਠੀ ਹੈ, ਔਰ ਅੱਜ ਸਾਡੇ ਕੋਲ ਵੱਡੀ ਗਿਣਤੀ ਦੇ ਵਿੱਚ ਯੂਥ ਤੇ ਸਾਡੀਆਂ ਯੂਥ ਬੱਚੀਆਂ, ਉਹਨਾਂ ਨੇ ਆ ਕੇ ਸਾਡੇ ਸਾਰੇ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਜਾਂ ਸਾਡੇ ਮੈਂਬਰ ਜਿਹੜੇ ਭੁੱਖ ਹੜਤਾਲ ਤੇ ਬੈਠੇ ਸੀਗੇ, ਉਹਨਾਂ ਸਾਰਿਆਂ ਨੂੰ ਅੱਜ ਉਹਨਾਂ ਨੇ ਜੂਸ ਪਿਆ ਕੇ ਔਰ ਉਹਨਾਂ ਨੂੰ ਥਾਪੜਾ ਦਿੱਤਾ ਕਿ ਬਜ਼ੁਰਗੋ ਤੁਸੀਂ ਉੱਠੋ, ਤੁਸੀਂ ਦੋ ਮਹੀਨੇ ਹੋ ਗਏ ਤੁਹਾਨੂੰ ਲਗਾਤਾਰ ਇਸ ਭੁੱਖ ਹੜਤਾਲ ਦੇ ਵਿੱਚ ਬੈਠਿਆਂ ਨੂੰ, ਔਰ ਤੁਸੀਂ ਸਾਡੇ ਨਾਲ ਉੱਠੋ, ਚਲੋ ਅਸੀਂ ਪੂਰੇ ਹਲਕੇ ਦੇ ਵਿੱਚ ਜਾਵਾਂਗੇ, ਪੂਰੇ ਲੁਧਿਆਣੇ ਦੇ ਵਿੱਚ ਜਾਵਾਂਗੇ, ਅਸੀਂ ਘਰ ਘਰ ਤੋਂ ਰਿਜ਼ਿਊਮ ਭਰ ਕੇ ਜਿਹੜੇ ਸਾਡੇ ਬੇਰੁਜ਼ਗਾਰ ਬੱਚੇ ਬੈਠੇ ਆ, ਅਸੀਂ ਤੁਹਾਡੇ ਨਾਲ ਜਾ ਕੇ ਇਹ ਜਿਹੜੇ ਰਿਜ਼ਿਊਮ ਹੈ ਅਸੀਂ ਡੀਸੀ ਸਾਹਿਬ ਨੂੰ ਦੇ ਕੇ ਮੁੱਖ ਮੰਤਰੀ ਕੋਲ ਭੇਜਾਂਗੇ ਔਰ ਦਿਓ ਸਾਨੂੰ ਸਾਰੇ ਨੌਕਰੀਆਂ। ਔਰ ਜੇ ਨੌਕਰੀ ਦੀ ਗੱਲ ਕਰੀਏ, ਪਿਛਲੇ ਅੱਜ ਤੋਂ ਸਾਢੇ ਚਾਰ ਸਾਲ ਪਹਿਲਾਂ ਸਰਕਾਰ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦਾ, ਔਰ ਜੇ ਘਰ ਘਰ ਨੌਕਰੀ ਦੇ ਵਾਅਦੇ ਦੀ ਸ਼ੁਰੂਆਤ ਹੁੰਦੀ ਹੈ ਤਾਂ ਸ਼ੁਰੂਆਤ ਹੁੰਦੀ ਹੈ ਇੱਕ ਐਮਪੀ ਦੇ ਘਰ ਤੋਂ, ਔਰ ਦੂਜੀ ਸ਼ੁਰੂਆਤ ਹੁੰਦੀ ਹੈ ਉਸੇ ਹਲਕੇ ਦੇ ਇੱਕ ਐਮਐਲਏ ਤੋਂ। ਇੱਕ ਐਮਐਲਏ ਦੇ ਮੁੰਡੇ ਨੂੰ ਤਹਿਸੀਲਦਾਰ ਲਾਇਆ ਜਾਂਦਾ ਔਰ ਡਿਪਟੀ ਦੇ ਐਮਪੀ ਦੇ ਬ੍ਰਦਰ ਨੂੰ ਡਿਪਟੀ ਲਾਇਆ ਜਾਂਦਾ। ਸੋ ਮੈਂ ਅਸੀਂ ਇਹ ਦੱਸਣ ਵਾਸਤੇ ਆਏ ਹਾਂ ਕਿ ਅਸੀਂ ਐਡੀਆਂ ਐਡੀਆਂ ਵੱਡੀਆਂ ਡਿਗਰੀਆਂ ਕਰੀ ਬੈਠੇ ਹਾਂ ਕਿ ਐਮਪੀ ਦਾ ਭਰਾ ਤੇ ਐਮਐਲਏ ਦਾ ਬੱਚਾ, ਇਹਨਾਂ ਬੱਚਿਆਂ ਦੇ ਵਿੱਚ ਬੈਠ ਕੇ ਕੰਪੀਟੀਸ਼ਨ ਲੜਨ ਦੀ ਲਾਇਕ ਦਾ ਨਹੀਂ ਹੈਗਾ। ਤੁਸੀਂ ਚੋਰ ਦਰਵਾਜ਼ੇ ਤੋਂ ਉਹਨਾਂ ਨੂੰ ਨੌਕਰੀਆਂ ਦੇ ਰਹੇ ਹੋ। ਇਹ ਬੱਚੇ ਵਿਚਾਰੇ ਜਿਨ੍ਹਾਂ ਦੇ ਮਾਪਿਓ ਰਾਜ ਮਿਸਤਰੀ ਹੈਗੇ ਆ, ਜਿਨ੍ਹਾਂ ਨੇ ਦਿਹਾੜੀ ਲਾ ਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਔਰ ਐਡੀਆਂ ਐਡੀਆਂ ਡਿਗਰੀਆਂ ਪ੍ਰਾਪਤ ਕੀਤੀਆਂ। ਮੇਰੇ ਕੋਲ ਇੱਕ ਮਿਸਤਰੀ ਰਾਜ ਮਿਸਤਰੀ ਕੰਮ ਕਰਦਾ, ਉਹਦਾ ਬੱਚਾ ਉਹਦੇ ਨਾਲ ਚਾਰ ਸੌ ਰੁਪਏ ਦਿਹਾੜੀ ਤੇ ਕੰਮ ਕਰ ਰਿਹਾ। ਮੈਂ ਪਿਛਲੇ ਦਿਨਾਂ 'ਚ ਵੀ ਦੱਸਿਆ ਸੀਗਾ ਕਿ ਮੈਂ ਉਹਨੂੰ ਪੁੱਛਿਆ ਕਿ ਬੱਚਾ ਕਿੰਨਾ ਪੜ੍ਹਿਆ ਹੋਇਆ, ਤੇ ਮੈਨੂੰ ਉਹ ਬੱਚੇ ਦੀਆਂ ਤਿੰਨ ਡਿਗਰੀਆਂ ਗਿਣਾ ਰਿਹਾ, ਜਿਹਦੇ ਵਿੱਚ ਪੀ ਐਚ ਡੀ ਸ਼ਾਮਲ ਹੈ। ਉਹ ਬੱਚਾ ਚਾਰ ਸੌ ਰੁਪਏ ਤੇ ਦਿਹਾੜੀ ਕਰ ਰਿਹਾ। ਕੀ ਗੱਲ, ਪਾਂਡੇ ਸਾਹਿਬ ਦਾ ਬੇਟਾ, ਐਮਪੀ ਸਾਹਿਬ ਦਾ ਭਰਾ, ਕੀ ਉਸ ਬੱਚੇ ਦੇ ਨਾਲ ਕੰਪੀਟੀਸ਼ਨ ਲੜਨ ਦੀ ਲਾਇਕ ਲਾਇਕ ਨਹੀਂ ਹੈ? ਉਹਨਾਂ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਬਹਿ ਕੇ ਲੜੇ, ਉਹ ਕੰਪੀਟੀਸ਼ਨ ਦੇ ਵਿੱਚ ਨੌਕਰੀ ਲਵੇ। ਅਸੀਂ ਪਾਂਡੇ ਸਾਹਿਬ ਦੇ ਘਰ ਤੇ ਬਿੱਟੂ ਦੇ ਘਰ ਮਠਿਆਈ ਦਾ ਡੱਬਾ ਲੈ ਕੇ ਜਾਵਾਂਗੇ ਜਿੱਦਣ ਇਹਨਾਂ ਬੱਚਿਆਂ ਦੇ ਵਿੱਚ ਬਹਿ ਕੇ ਕੰਪੀਟੀਸ਼ਨ ਲੜ ਕੇ ਨੌਕਰੀ ਲੈਣਗੇ। ਚੋਰ ਦਰਵਾਜ਼ੇ ਜਿਹੜੀਆਂ ਤੁਸੀਂ ਨੌਕਰੀਆਂ ਦਿੱਤੀਆਂ, ਉਹਦੇ ਵਿਰੋਧ ਦੇ ਵਿੱਚ ਸਾਡਾ ਵਿਧਾਨ ਸਭਾ ਹਲਕਾ ਉੱਤਰੀ ਰਿਜ਼ਿਊਮ ਲੈ ਕੇ ਆਇਆ। ਅਸੀਂ ਕੈਪਟਨ ਸਰਕਾਰ ਨੂੰ ਅੱਜ ਡੀਸੀ ਸਾਹਿਬ ਦੇ ਥਰੂ ਇੱਥੋਂ ਜਿਹੜੇ ਰਿਜ਼ਿਊਮ ਭੇਜਾਂਗੇ ਵੀ ਇਹ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਉਹ ਪੂਰਾ ਕਰੋ।
ਸੀਪੀ ਸਾਹਿਬ, ਗਲਤ ਤਰੀਕੇ ਨਾਲ ਨੌਕਰੀ ਦਿੱਤੀ ਤੁਸੀਂ ਇਹ।
ਲੀਗਲ ਪ੍ਰੋਸੈਸ ਵੀ ਕਰ ਰਹੇ ਆ, ਜਿਹੜੇ ਬੰਦੇ ਲੀਗਲ ਪ੍ਰੋਸੈਸ ਤੇ ਲੱਗੇ ਹੋਏ ਆ, ਲੀਗਲ ਤੇ ਵੀ ਲੱਗੇ ਹੋਏ ਨੇ। ਲੀਗਲ ਕੀਤਾ ਕੋਰਟ 'ਚ ਵੀ ਗਏ।
ਕੀ ਰਿਜ਼ਲਟ ਆਇਆ ਕੋਰਟ ਦਾ? ਕੁਝ ਤਰੀਕ
ਨਹੀਂ, ਰਿਜ਼ਲਟ ਕੋਰਟ ਦਾ ਦੇਖੋ ਹੁਣ ਕੀ ਆਉਂਦਾ, ਰਿਜ਼ਲਟ ਤਾਂ ਬਾਅਦ ਦੀਆਂ ਗੱਲਾਂ ਨੇ ਜੀ। ਅਸੀਂ ਜਨਤਾ, ਜਿਹੜੀ ਜਨਤਾ ਦੇ ਕੋਲ ਐਡੇ ਐਡੇ ਝੂਠ ਬੋਲ ਕੇ ਆਪਾਂ ਇਹਨਾਂ ਪਰਿਵਾਰਾਂ ਨੂੰ ਲਾਈਨਾਂ 'ਚ ਖੜੇ ਕਰਕੇ ਜਿਹੜੇ ਫਾਰਮ ਭਰੇ ਸੀ ਸਾਢੇ ਚਾਰ ਸਾਲ ਬਾਅਦ, ਕੀ ਅੱਜ ਸਾਡਾ ਫਰਜ਼ ਨਹੀਂ ਬਣਦਾ? ਮੈਂ ਇੱਕ ਵਿਧਾਨ ਸਭਾ ਹਲਕਾ ਉੱਤਰੀ ਦਾ ਨੁਮਾਇੰਦਾ, ਮੈਂ ਇਲੈਕਸ਼ਨ ਲੜੀ ਹੈ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਜਾਗਰੂਕ ਕਰਾਂ ਵੀ ਤੁਹਾਨੂੰ ਨੌਕਰੀ ਨਹੀਂ ਦਿੱਤੀ, ਆਪਣੇ ਬੱਚੇ ਨੂੰ ਨੌਕਰੀ ਦਵਾ ਗਿਆ। ਤੁਹਾਡੇ ਨਾਲ ਤੀਹ ਸਾਲ ਜਿਹੜਾ ਬੰਦੇ ਨੇ ਫਰਾਡ ਕੀਤਾ, ਅੱਜ ਫਿਰ ਤੁਹਾਡੇ ਨਾਲ ਫਰਾਡ ਕਰਕੇ ਚਲਾ ਗਿਆ। ਮੇਰਾ ਦੱਸਣਾ ਫਰਜ਼ ਬਣਦਾ।
ਹੁਣ ਅੱਗੇ ਲੜਾਈ ਕਿੱਦਾਂ ਲੜੀ ਜਾਊਗੀ ਜੀ?
ਅੱਗੇ ਲੜਾਈ ਲੜੀ ਜਾਊਗਾ, ਅਸੀਂ ਘਰ ਘਰ ਜਾਵਾਂਗੇ, ਘਰ ਘਰ ਜਾਵਾਂਗੇ, ਡੋਰ ਟੂ ਡੋਰ ਜਾਵਾਂਗੇ, ਉਹਨਾਂ ਦੇ ਬੱਚਿਆਂ ਦੇ ਰਿਜ਼ਿਊਮ ਲਵਾਂਗੇ ਔਰ ਹਰ ਦਸ ਦਿਨ ਬਾਅਦ ਡੀਸੀ ਸਾਹਿਬ ਦੇ ਥਰੂ ਕੈਪਟਨ ਸਾਹਿਬ ਕੋਲ ਭੇਜਾਂਗੇ, ਕਾਂਗਰਸ ਦੇ ਪ੍ਰਧਾਨ ਕੋਲ ਭੇਜਾਂਗੇ। ਅਸੀਂ ਦਸ ਦਿਨ ਬਾਅਦ ਇੱਥੇ ਆਇਆ ਕਰਾਂਗੇ।
Live Tej channel ਲਈ Ludhiana ਤੋਂ ਅਜੇ ਬਾਵਾ ਦੀ ਰਿਪੋਰਟ।